ਇਹ ਬਾਰਾਂ ਲੱਖ ਬਾਈ ਹਜ਼ਾਰ ਦੀ ਲਾਗਤ ਨਾਲ। ਔਰ ਅੱਜ ਮੈਂ ਹਲਕਾ ਸੈਂਟਰ ਦੇ ਅੰਦਰ ਇੱਕ ਕਰੋੜ ਬਾਈ ਲੱਖ ਛਪੰਜਾ ਹਜ਼ਾਰ ਦੇ ਉਦਘਾਟਨ ਜਿਹੜੇ ਆ ਉਹ ਕੰਮ ਕਰਨ ਜਾ ਰਿਹਾ ਵਾਂ। ਹਰ ਰੋਜ਼ ਤੁਸੀਂ ਦੇਖਦੇ ਹੋਣੇ ਹੋ ਲੜੀ ਵਾਈਜ਼, ਜਿਹੜਾ ਪਿਛਲੇ ਆ ਦੋ ਦਿਨਾਂ ਦੇ ਵਿੱਚ ਦੋ ਕਰੋੜ ਚੁਰਾਸੀ ਲੱਖ ਦਾ ਕੀਤਾ ਸੀ ਕੰਮ, ਔਰ ਅੱਜ ਇੱਕ ਕਰੋੜ ਬਾਈ ਲੱਖ ਦੀ ਲਾਗਤ ਨਾਲ, ਇਹ ਬਾਰਾਂ ਲੱਖ ਬਾਈ ਹਜ਼ਾਰ ਦੀ ਲਾਗਤ ਨਾਲ ਜਿਹੜਾ ਇਹ ਟਿਊਬਵੈੱਲ ਚਾਲੂ ਕੀਤਾ ਗਿਆ। ਇਹ ਟਿਊਬਵੈੱਲ ਚੱਲਣ ਨਾਲ ਸਾਰੇ ਇਲਾਕੇ ਦੇ ਜਿੰਨਾ ਵੀ ਪਾਣੀ ਦੀ ਸਮੱਸਿਆ ਉਹ ਸਾਰੀ ਹੱਲ ਹੋ ਜੂਗੀ। ਆਮ ਆਦਮੀ ਪਾਰਟੀ ਔਰ ਸਰਦਾਰ ਭਗਵੰਤ ਸਿੰਘ ਮਾਨ ਦਾ ਲੋਕਾਂ ਦੇ ਪ੍ਰਤੀ ਜੋ ਕੀਤਾ ਹੋਇਆ ਵਾਅਦਾ ਵਾ, ਉਹ ਕੱਲੇ ਕੱਲੇ ਵਾਅਦੇ ਨੂੰ ਪੂਰਾ ਕਰਕੇ ਲੋਕਾਂ ਦੀ ਸੇਵਾ ਕਰਨੀ ਆ, ਕਿਉਂਕਿ ਇਹਨਾਂ ਲੋਕਾਂ ਨੇ ਸਾਡੇ ਤੇ ਭਰੋਸਾ ਰੱਖ ਕੇ ਸਾਨੂੰ ਬਾਨਵੇਂ ਮੈਂਬਰ ਚੁਣ ਕੇ ਵਿਧਾਨ ਸਭਾ 'ਚ ਭੇਜਿਆ। ਇਹਨਾਂ ਦੇ ਭਰੋਸੇ ਨੂੰ ਮਜ਼ਬੂਤ ਕਰਕੇ ਲੋਕ ਸੇਵਾ ਜਿਹੜੀ ਆ ਉਹ ਜੰਗੀ ਪੱਧਰ ਤੇ ਕੀਤੀ ਜਾਊਗੀ ਹਲਕਾ ਸੈਂਟਰ 'ਚ।
ਵਾਰਡ ਨੰਬਰ ਛਿਹੱਤਰ ਹਲਕਾ ਸੈਂਟਰਲ ਦੇ ਵਿੱਚ ਅਸੀਂ ਖੜ੍ਹੇ ਹਾਂ, ਜਿੱਥੇ ਮਾਨਯੋਗ ਐਮਐਲਏ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਨੇ ਪੰਜਵੇਂ ਟਿਊਬਵੈੱਲ ਦਾ ਅੱਜ ਬਟਨ ਦਬਾ ਕੇ ਵਿਧੀਵਤ ਤੌਰ ਤੇ ਕਰ ਕਮਲਾਂ ਨਾਲ ਉਦਘਾਟਨ ਕੀਤਾ। ਇਸ ਏਰੀਏ 'ਚ ਪਾਣੀ ਦੀ ਬੜੀ ਸਮੱਸਿਆ ਸੀ, ਲਗਾਤਾਰ ਰੇਤ ਆ ਰਹੀ ਸੀ। ਸੋ ਜਿਵੇਂ ਜਿਵੇਂ ਅਸੀਂ ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਤੁਰੰਤ ਹੀ ਕਾਰਵਾਈ ਕਰਕੇ ਇਹ ਜਿਹੜਾ ਟਿਊਬਵੈੱਲ ਅੱਜ ਚਾਲੂ ਕਰਤਾ। ਉਦਘਾਟਨ ਕਰਨੇ ਸੌਖੇ ਹੁੰਦੇ ਨੇ, ਲੇਕਿਨ ਉਹਨੂੰ ਅਮਲੀ ਜਾਮਾ ਪਹਿਨਾਉਣਾ ਬਹੁਤ ਔਖਾ ਹੁੰਦਾ। ਸੋ ਧੰਨਵਾਦ ਕਰੀਏ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ, ਜਿੱਥੇ ਸਰਦਾਰ ਭਗਵੰਤ ਸਿੰਘ ਮਾਨ ਦਾ, ਉੱਥੇ ਹੀ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਦਾ। ਤਕਰੀਬਨ ਪੰਜ ਕਰੋੜ ਰੁਪਇਆ ਸਾਨੂੰ ਉਹ ਦੇ ਗਏ ਨੇ ਇਸ ਏਰੀਏ ਦੇ ਵਿੱਚ, ਔਰ ਉਹ ਸਮਾਂ ਦੂਰ ਨਹੀਂ ਜਿਸ ਦਿਨ ਇਹ ਜਿਹੜਾ ਹਲਕਾ ਸਾਡਾ ਵਾਰਡ ਨੰਬਰ ਚੁਹੱਤਰ ਨਮੂਨੇ ਦਾ ਹਲਕਾ ਬਣੂਗਾ। ਔਰ ਸਾਨੂੰ ਫੰਡ ਦੀ ਕੋਈ ਕਮੀ ਨਹੀਂ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵਿਕਾਸ ਦੇ ਪ੍ਰਤੀ ਵਚਨਬੱਧ ਹੈ ਔਰ ਵਿਕਾਸ ਦੀਆਂ ਲੀਹਾਂ 'ਤੇ ਤੁਰਦੇ ਰੋਜ਼ ਦੀ ਰੋਜ਼ ਨਵੇਂ ਉਦਘਾਟਨ ਹੋ ਰਹੇ ਨੇ। ਅੱਜ ਵੀ ਮਾਨਯੋਗ ਐਮਐਲਏ ਸਾਹਿਬ ਹਲਕੇ ਦੇ ਵਿੱਚ ਕਈ ਜਗ੍ਹਾ ਹੋਰ ਉਦਘਾਟਨ ਵੀ ਕਰਨ ਜਾ ਰਹੇ ਨੇ, ਔਰ ਥੋੜ੍ਹੇ ਦਿਨਾਂ ਦੇ ਵਿੱਚ ਤੁਹਾਨੂੰ ਅਸੀਂ ਹੋਰ ਖੁਸ਼ਖਬਰੀ ਦੇ ਰਹੇ ਹਾਂ, ਕਿਉਂਕਿ ਇਸ ਏਰੀਆ ਜਿੰਨੀਆਂ ਸੜਕਾਂ, ਗਲੀਆਂ ਜਾਂ ਇੰਡਸਟਰੀ ਦੇ ਜਿਹੜੇ ਕੋਈ ਰੁਕੇ ਹੋਏ ਕੰਮ ਆ, ਅਸੀਂ ਉਹ ਵੀ ਕਰਨ ਜਾ ਰਹੇ ਹਾਂ। ਵਿਕਾਸ ਦੇ ਕੰਮਾਂ ਦੇ ਵਿੱਚ ਕਿਸੇ ਕਿਸਮ ਦੀ ਕੋਤਾਹੀ ਬਰਦਾਸ਼ਤ ਨਹੀਂ।
ਇਹ ਬਾਰਾਂ ਲੱਖ ਬਾਈ ਹਜ਼ਾਰ ਦੀ ਲਾਗਤ ਨਾਲ। ਔਰ ਅੱਜ ਮੈਂ ਹਲਕਾ ਸੈਂਟਰ ਦੇ ਅੰਦਰ ਇੱਕ ਕਰੋੜ ਬਾਈ ਲੱਖ ਛਪੰਜਾ ਹਜ਼ਾਰ ਦੇ ਉਦਘਾਟਨ ਜਿਹੜੇ ਆ ਉਹ ਕੰਮ ਕਰਨ ਜਾ ਰਿਹਾ ਵਾਂ। ਹਰ ਰੋਜ਼ ਤੁਸੀਂ ਦੇਖਦੇ ਹੋਣੇ ਹੋ ਲੜੀ ਵਾਈਜ਼, ਜਿਹੜਾ ਪਿਛਲੇ ਆ ਦੋ ਦਿਨਾਂ ਦੇ ਵਿੱਚ ਦੋ ਕਰੋੜ ਚੁਰਾਸੀ ਲੱਖ ਦਾ ਕੀਤਾ ਸੀ ਕੰਮ, ਔਰ ਅੱਜ ਇੱਕ ਕਰੋੜ ਬਾਈ ਲੱਖ ਦੀ ਲਾਗਤ ਨਾਲ, ਇਹ ਬਾਰਾਂ ਲੱਖ ਬਾਈ ਹਜ਼ਾਰ ਦੀ ਲਾਗਤ ਨਾਲ ਜਿਹੜਾ ਇਹ ਟਿਊਬਵੈੱਲ ਚਾਲੂ ਕੀਤਾ ਗਿਆ। ਇਹ ਟਿਊਬਵੈੱਲ ਚੱਲਣ ਨਾਲ ਸਾਰੇ ਇਲਾਕੇ ਦੇ ਜਿੰਨਾ ਵੀ ਪਾਣੀ ਦੀ ਸਮੱਸਿਆ ਉਹ ਸਾਰੀ ਹੱਲ ਹੋ ਜੂਗੀ। ਆਮ ਆਦਮੀ ਪਾਰਟੀ ਔਰ ਸਰਦਾਰ ਭਗਵੰਤ ਸਿੰਘ ਮਾਨ ਦਾ ਲੋਕਾਂ ਦੇ ਪ੍ਰਤੀ ਜੋ ਕੀਤਾ ਹੋਇਆ ਵਾਅਦਾ ਵਾ, ਉਹ ਕੱਲੇ ਕੱਲੇ ਵਾਅਦੇ ਨੂੰ ਪੂਰਾ ਕਰਕੇ ਲੋਕਾਂ ਦੀ ਸੇਵਾ ਕਰਨੀ ਆ, ਕਿਉਂਕਿ ਇਹਨਾਂ ਲੋਕਾਂ ਨੇ ਸਾਡੇ ਤੇ ਭਰੋਸਾ ਰੱਖ ਕੇ ਸਾਨੂੰ ਬਾਨਵੇਂ ਮੈਂਬਰ ਚੁਣ ਕੇ ਵਿਧਾਨ ਸਭਾ 'ਚ ਭੇਜਿਆ। ਇਹਨਾਂ ਦੇ ਭਰੋਸੇ ਨੂੰ ਮਜ਼ਬੂਤ ਕਰਕੇ ਲੋਕ ਸੇਵਾ ਜਿਹੜੀ ਆ ਉਹ ਜੰਗੀ ਪੱਧਰ ਤੇ ਕੀਤੀ ਜਾਊਗੀ ਹਲਕਾ ਸੈਂਟਰ 'ਚ।
ਵਾਰਡ ਨੰਬਰ ਛਿਹੱਤਰ ਹਲਕਾ ਸੈਂਟਰਲ ਦੇ ਵਿੱਚ ਅਸੀਂ ਖੜੇ ਹਾਂ, ਜਿੱਥੇ ਮਾਨਯੋਗ ਐਮਐਲਏ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਨੇ ਪੰਜਵੇਂ ਟਿਊਬਵੈੱਲ ਦਾ ਅੱਜ ਬਟਨ ਦਬਾ ਕੇ ਵਿਧੀਵਤ ਤੌਰ ਤੇ ਕਰ ਕਮਲਾਂ ਨਾਲ ਉਦਘਾਟਨ ਕੀਤਾ। ਇਸ ਏਰੀਏ 'ਚ ਪਾਣੀ ਦੀ ਬੜੀ ਸਮੱਸਿਆ ਸੀ, ਲਗਾਤਾਰ ਰੇਤ ਆ ਰਹੀ ਸੀ। ਸੋ ਜਿਵੇਂ ਜਿਵੇਂ ਅਸੀਂ ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਤੁਰੰਤ ਹੀ ਕਾਰਵਾਈ ਕਰਕੇ ਇਹ ਜਿਹੜਾ ਟਿਊਬਵੈੱਲ ਅੱਜ ਚਾਲੂ ਕਰਤਾ। ਉਦਘਾਟਨ ਕਰਨੇ ਸੌਖੇ ਹੁੰਦੇ ਨੇ, ਲੇਕਿਨ ਉਹਨੂੰ ਅਮਲੀ ਜਾਮਾ ਪਹਿਨਾਉਣਾ ਬਹੁਤ ਔਖਾ ਹੁੰਦਾ। ਸੋ ਧੰਨਵਾਦ ਕਰੀਏ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ, ਜਿੱਥੇ ਸਰਦਾਰ ਭਗਵੰਤ ਸਿੰਘ ਮਾਨ ਦਾ, ਉੱਥੇ ਹੀ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਦਾ। ਤਕਰੀਬਨ ਪੰਜ ਕਰੋੜ ਰੁਪਇਆ ਸਾਨੂੰ ਉਹ ਦੇ ਗਏ ਨੇ ਇਸ ਏਰੀਏ ਦੇ ਵਿੱਚ, ਔਰ ਉਹ ਸਮਾਂ ਦੂਰ ਨਹੀਂ ਜਿਸ ਦਿਨ ਇਹ ਜਿਹੜਾ ਹਲਕਾ ਸਾਡਾ ਵਾਰਡ ਨੰਬਰ ਚੁਹੱਤਰ ਨਮੂਨੇ ਦਾ ਹਲਕਾ ਬਣੂਗਾ। ਔਰ ਸਾਨੂੰ ਫੰਡ ਦੀ ਕੋਈ ਕਮੀ ਨਹੀਂ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵਿਕਾਸ ਦੇ ਪ੍ਰਤੀ ਵਚਨਬੱਧ ਹੈ ਔਰ ਵਿਕਾਸ ਦੀਆਂ ਲੀਹਾਂ ਦੇ ਤੁਰਦੇ ਰੋਜ਼ ਦੀ ਰੋਜ਼ ਨਵੇਂ ਉਦਘਾਟਨ ਹੋ ਰਹੇ ਨੇ। ਅੱਜ ਵੀ ਮਾਨਯੋਗ ਐਮਐਲਏ ਸਾਹਿਬ ਹਲਕੇ ਦੇ ਵਿੱਚ ਕਈ ਜਗ੍ਹਾ ਹੋਰ ਉਦਘਾਟਨ ਵੀ ਕਰਨ ਜਾ ਰਹੇ ਨੇ, ਔਰ ਥੋੜ੍ਹੇ ਦਿਨਾਂ ਦੇ ਵਿੱਚ ਤੁਹਾਨੂੰ ਅਸੀਂ ਹੋਰ ਖੁਸ਼ਖਬਰੀ ਦੇ ਰਹੇ ਹਾਂ, ਕਿਉਂਕਿ ਇਸ ਏਰੀਆ ਜਿੰਨੀਆਂ ਸੜਕਾਂ, ਗਲੀਆਂ ਜਾਂ ਇੰਡਸਟਰੀ ਦੇ ਜਿਹੜੇ ਕੋਈ ਰੁਕੇ ਹੋਏ ਕੰਮ ਆ, ਅਸੀਂ ਉਹ ਵੀ ਕਰਨ ਜਾ ਰਹੇ ਹਾਂ। ਵਿਕਾਸ ਦੇ ਕੰਮਾਂ ਦੇ ਵਿੱਚ ਕਿਸੇ ਕਿਸਮ ਦੀ ਕੋਤਾਹੀ ਬਰਦਾਸ਼ਤ ਨਹੀਂ।